ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆ ਜੀ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ, ਜਿੱਥੇ ਸੰਗਤਾਂ ਮਨਾ ਰਹੀਆਂ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ, ਜਿਹੜਾ ਕਿ 5, 6 ਤੇ 7 ਅਕਤੂਬਰ ਨੂੰ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਮਨਾਇਆ ਜਾਊਗਾ। ਤੇ ਆਓ ਸੰਗਤ ਜੀ, ਆਪਾਂ ਦੇਖਦੇ ਹਾਂ ਜਿਹੜੀਆਂ ਤਿਆਰੀਆਂ ਸੰਗਤ ਵੱਲੋਂ ਕੀਤੀਆਂ ਜਾ ਰਹੀਆਂ ਨੇ ਇਸ ਪਵਿੱਤਰ ਸਥਾਨ ਦੇ ਉੱਪਰ, ਤੇ ਆਪਾਂ ਦੇਖਦੇ ਹਾਂ ਵੀ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਮੇਰੇ ਵੱਲੋਂ ਸੰਗਤ ਨੂੰ ਬੇਨਤੀ ਆ ਵੀ 5, 6 ਤੇ 7 ਅਕਤੂਬਰ ਨੂੰ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਇਸ ਸਥਾਨ ਤੇ, ਪਵਿੱਤਰ ਜਗ੍ਹਾ ਤੇ ਹਾਜ਼ਰੀ ਲਵਾਉਣ। ਤੇ ਆਓ ਸੰਗਤ ਜੀ, ਆਪਾਂ ਦੇਖਦੇ ਹਾਂ ਜੀ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਸੰਗਤ ਵੱਲੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਬੀੜ ਬਾਬਾ ਬੁੱਢਾ ਸਾਹਿਬ ਵਿਖੇ। ਅੱਜ 1 ਤਰੀਕ ਆ ਜਦੋਂ ਇਹ ਵੀਡੀਓ ਮੈਂ ਰਿਕਾਰਡ ਕਰ ਰਿਹਾ, ਤੇ ਅੱਜ ਹੀ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਦਾ ਜਿਹੜਾ ਇਕੱਠ ਆ, ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਤੇ ਪਹੁੰਚੀਆਂ ਨੇ। 5, 6 ਤੇ 7 ਅਕਤੂਬਰ, ਐਤਵਾਰ, ਸੋਮਵਾਰ ਤੇ ਮੰਗਲਵਾਰ, ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਜੋੜ ਮੇਲਾ ਇਸ ਸਥਾਨ ਤੇ ਝਬਾਲ ਤੇ ਪਿੰਡ ਠੱਠਾ ਇੱਥੇ ਮਨਾਇਆ ਜਾਊਗਾ। ਤੇ ਸੰਗਤਾਂ ਜਿਹੜੀਆਂ ਅੱਜ ਵੀ ਹਾਜ਼ਰੀ ਲਵਾ ਰਹੀਆਂ ਨੇ ਤੇ ਹੁਣ ਲਗਾਤਾਰ ਜਿਹੜੇ ਦਿਨ ਨੇ ਉਹਨਾਂ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਲਵਾਉਣੀ ਆ। ਤੇ ਇਧਰਲੇ ਪਾਸੇ ਹੈ ਜੀ ਜੋੜਾ ਘਰ, ਜਿੱਥੇ ਜੋੜੇ ਪਹਿਲਾਂ ਆਪਾਂ ਜਮ੍ਹਾਂ ਕਰਵਾ ਲਈਏ ਤੇ ਫਿਰ ਆਪਾਂ ਦਰਸ਼ਨ ਕਰਦੇ ਹਾਂ ਜੀ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਦੇ। ਤੇ ਆਓ ਜੀ, ਪਹਿਲਾਂ ਜੋੜੇ ਜਮ੍ਹਾਂ ਕਰਵਾਈਏ। ਉਸ ਫਰਸ਼ਾਂ ਨੂੰ ਧੋਤਾ ਜਾ ਰਿਹਾ ਸੰਗਤਾਂ ਵੱਲੋਂ, ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਇਧਰਲੇ ਪਾਸੇ ਸੰਗਤ ਜੀ ਦੁਕਾਨਾਂ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ ਨੇ, ਉਹਨਾਂ ਦੀ ਤਿਆਰੀ ਚੱਲ ਰਹੀ ਆ। ਤੇ ਨਾਲ ਇਸ ਪਾਸੇ ਤਿਆਰੀ ਚੱਲ ਰਹੀ ਆ ਜੀ, ਜਿਹੜੇ ਦੀਵਾਨ ਲੱਗਦੇ ਹੁੰਦੇ ਨੇ ਤੇ ਦੀਵਾਨ ਹਾਲ ਇਧਰਲੇ ਪਾਸੇ ਬਾਬਾ ਖੜਕ ਸਿੰਘ ਜੀ ਦੀਵਾਨ ਹਾਲ, ਜਿੱਥੇ ਸਮਾਗਮ ਕਰਵਾਏ ਜਾਣਗੇ, ਦੀਵਾਨ ਲਗਾਏ ਜਾਣਗੇ। ਤੇ ਆਓ ਜੀ, ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਜੀ ਦੇ ਅੰਦਰ, ਕਰਦੇ ਹਾਂ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ।
ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਟੈਂਟ ਲਗਾਏ ਜਾਣੇ ਨੇ ਤੇ ਉਹਨਾਂ ਦੇ ਜਿਹੜੇ ਇਹ ਪਿੱਲਰ ਨੇ ਉਹ ਬਣਾ ਦਿੱਤੇ ਗਏ ਨੇ ਤੇ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਇੱਥੇ ਜਿਹੜੇ ਉਹ ਇਹਨਾਂ ਨੂੰ ਕਵਰ ਕਰ ਦਿੱਤਾ ਜਾਊਗਾ ਤਾਂ ਜੋ ਸੰਗਤਾਂ ਨੂੰ ਗਰਮੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਸਥਾਨ ਤੇ ਪਹੁੰਚਦੀਆਂ ਨੇ। ਤੇ ਇੱਥੇ ਰੰਗ ਰੋਗਨ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਆ। ਤੇ ਬਸ ਹੁਣ ਗਿਣਤੀ ਦੇ ਦਿਨ ਨੇ ਤੇ ਜਦੋਂ ਇਸ ਸਥਾਨ ਤੇ ਜੋੜ ਮੇਲਾ ਮਨਾਇਆ ਜਾਊਗਾ। ਦੇਗ ਦਾ ਪ੍ਰਸ਼ਾਦ ਇੱਥੋਂ ਲੈਂਦੇ ਹਾਂ, ਦੇਗ ਕਰਵਾਉਂਦੇ ਹਾਂ ਤੇ ਇਸ ਤੋਂ ਬਾਅਦ ਅੰਦਰ ਚੱਲਦੇ ਹਾਂ। ਸੋ ਧੰਨ ਧੰਨ ਬਾਬਾ ਬੁੱਢਾ ਜੀ, ਪੁੱਤਰਾਂ ਦੇ ਦਾਨੀ। ਤੇ ਇਹ ਉਹੀ ਅਸਥਾਨ ਹੈ ਜੀ ਜਿੱਥੇ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦਿੱਤਾ ਸੀ। ਤੇ ਇਧਰਲੇ ਪਾਸੇ ਮਿੱਸੇ ਪ੍ਰਸ਼ਾਦੇ ਜਿਹੜੀ ਸੰਗਤਾਂ ਘਰੋਂ ਤਿਆਰ ਕਰਕੇ ਲਿਆਉਂਦੀਆਂ ਨੇ। ਸੋ ਇਤਿਹਾਸ ਦੇ ਮੁਤਾਬਿਕ ਜਿਵੇਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਜੀ ਪਾਸ ਭੇਜਿਆ ਤੇ ਮਾਤਾ ਜੀ ਘਰੋਂ ਮਿੱਸੇ ਪ੍ਰਸ਼ਾਦੇ ਤਿਆਰ ਕਰਕੇ ਲੈ ਕੇ ਆਏ ਸੀ ਅਤੇ ਨਾਲ ਗੰਢਿਆਂ ਦਾ ਪ੍ਰਸ਼ਾਦ। ਸੋ ਇਸ ਜਗ੍ਹਾ ਦੇ ਉੱਪਰ ਫਿਰ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਜੀ ਨੇ ਬਖਸ਼ਿਸ਼ ਕੀਤੀ ਸੀ ਪੁੱਤਰ ਦੀ। ਮੁਤਾਬਿਕ ਸੰਗਤਾਂ ਜਿਹੜੀਆਂ ਨੇ ਅੱਜ ਵੀ ਇਸ ਸਥਾਨ ਤੇ ਮਿੱਸੇ ਪ੍ਰਸ਼ਾਦੇ ਤੇ ਗੰਢੇ ਜਿਹੜੇ ਨੇ ਉਹ ਲੈ ਕੇ ਆਉਂਦੀਆਂ ਨੇ ਅਤੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ, ਵਾਹਿਗੁਰੂ। ਤੇ ਨਾਲ ਜਿਹੜੇ ਪ੍ਰਸ਼ਾਦੇ ਜਿਹੜੇ ਨੇ, ਮਿੱਸੇ ਪ੍ਰਸ਼ਾਦੇ ਸੰਗਤਾਂ ਨੂੰ ਵਰਤਾਏ ਜਾਂਦੇ ਨੇ, ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਉਹ ਸੰਗਤਾਂ ਪ੍ਰਸ਼ਾਦੇ ਪ੍ਰਾਪਤ ਕਰਨ ਤੋਂ ਬਾਅਦ ਇੱਥੇ ਬੈਠ ਕੇ ਛਕ ਰਹੀਆਂ ਨੇ ਮਿੱਸੇ ਪ੍ਰਸ਼ਾਦੇ ਤੇ ਗੰਢਿਆਂ ਦਾ ਪ੍ਰਸ਼ਾਦ। ਦਰਸ਼ਨ ਕਰੋ ਜੀ ਖੂਹ ਸਾਹਿਬ ਜੀ ਦੇ, ਪੁਰਾਤਨ ਇਤਿਹਾਸਿਕ ਖੂਹ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਸਥਿਤ ਹੈ।
ਲਓ ਸੰਗਤ ਜੀ, ਚੱਲਦੇ ਹਾਂ ਦਰਬਾਰ ਸਾਹਿਬ ਜੀ ਦੇ ਅੰਦਰ। ਸੋ ਗੁਰਦੁਆਰਾ ਸਾਹਿਬ ਜੀ ਦੇ ਬਾਹਰ ਇਤਿਹਾਸ ਲਿਖਿਆ ਗਿਆ ਹੈ ਜੀ ਕਿ ਕਿਵੇਂ ਵੰਸ਼ ਜਿਹੜੀ ਆ ਉਹ ਅੱਗੇ ਅੱਗੇ ਜਿਹੜੀ ਚੱਲੀ ਸੀ। ਬੰਸਾਵਲੀ ਬਾਬਾ ਬੁੱਢਾ ਜੀ ਤੇ ਪਿਤਾ ਬਾਬਾ ਸੁੱਗਾ ਜੀ ਦੇ ਘਰ ਮਾਤਾ ਗੌਰਾ ਜੀ ਦੇ ਕੁੱਖ ਚੋਂ ਭਾਈ ਬੂੜਾ ਜੀ, ਜਿਨ੍ਹਾਂ ਨੂੰ ਬਾਬਾ ਬੁੱਢਾ ਜੀ ਕਿਹਾ ਜਾਂਦਾ, ਉਹਨਾਂ ਦਾ ਜਨਮ ਹੋਇਆ ਤੇ ਇਸ ਤੋਂ ਅੱਗੇ ਜਿਹੜੇ ਉਹਨਾਂ ਦੇ ਵੰਸ਼ਜ ਸੀਗੇ, ਉਹ ਪੀੜ੍ਹੀ ਜਿਹੜੀ ਉਹ ਅੱਗੇ ਦੇ ਅੱਗੇ ਚੱਲਦੀ ਗਈ ਤੇ ਗੁਰੂ ਘਰ ਦੀ ਸੇਵਾ ਕਰਦੇ ਗਏ। ਸੰਗਤ ਜੀ, ਬਾਬਾ ਬੁੱਢਾ ਜੀ, ਜਿਨ੍ਹਾਂ ਦਾ ਸਿੱਖ ਧਰਮ ਦੇ ਵਿੱਚ ਬਹੁਤ ਸਨਮਾਨਜਨਕ, ਬਹੁਤ ਉੱਚਾ ਸਥਾਨ ਹੈ, ਬਹੁਤ ਉੱਚੀ ਪਦਵੀ ਹੈ। ਬਾਬਾ ਬੁੱਢਾ ਜੀ ਨੇ ਪੰਜ ਗੁਰੂ ਸਾਹਿਬਾਨ ਨੂੰ ਗੁਰਗੱਦੀ ਦਾ ਤਿਲਕ ਲਗਾਇਆ ਅਤੇ ਪਹਿਲੇ ਹੈੱਡ ਗ੍ਰੰਥੀ ਵੀ ਬਣੇ। ਜਦੋਂ ਪ੍ਰਕਾਸ਼ ਕੀਤਾ ਗਿਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਤਾਂ ਉਸ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਸਨ। ਇਧਰਲੇ ਪਾਸੇ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਪਿੱਲਰ ਸੀਗੇ ਉਹਨਾਂ ਦੇ ਉੱਪਰ ਚਾਨਣੀਆਂ ਲਾਉਣ ਦੀ ਸੇਵਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਵੀਰ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਦੇ ਨਾਲ, ਤਾਂ ਜੋ ਜੋੜ ਮੇਲੇ ਤੇ ਸੰਗਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਹੂਲਤ ਉਹ ਦਿੱਤੀ ਜਾ ਸਕੇ ਤੇ ਸੰਗਤਾਂ ਵੱਲੋਂ ਲੰਗਰਾਂ ਦੇ ਵੀ ਬੜੇ ਪ੍ਰਬੰਧ ਕੀਤੇ ਗਏ ਨੇ। ਸਾਧ ਸੰਗਤ ਜੀ, ਰਾਹ ਦੇ ਵਿੱਚ ਜਿਹੜੇ ਲੰਗਰ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਸੰਗਤਾਂ ਵੱਲੋਂ ਲਗਾਏ ਗਏ ਨੇ ਤਾਂ ਜੋ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪਰੇਸ਼ਾਨੀ ਨਾ ਆਵੇ। ਇੱਧਰਲੇ ਪਾਸੇ ਹੈ ਜੀ ਮੀਰੀ ਪੀਰੀ ਹਾਲ।
ਸੋ ਠੀਕ ਆ ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ, ਤੇ ਮੇਰੇ ਵੱਲੋਂ ਸੰਗਤ ਨੂੰ ਬੇਨਤੀ ਹੈ ਕਿ 5, 6 ਤੇ 7 ਅਕਤੂਬਰ ਨੂੰ ਵੱਧ ਤੋਂ ਵੱਧ ਹਾਜ਼ਰੀ ਲਗਵਾਓ ਜੀ ਗੁਰਦੁਆਰਾ ਸਾਹਿਬ ਵਿਖੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੀਆਂ ਸੰਗਤਾਂ ਉਹਨਾਂ ਦਿਨਾਂ ਦੇ ਵਿੱਚ ਨਹੀਂ ਪਹੁੰਚ ਸਕਣਗੀਆਂ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਸਥਾਨ ਤੇ ਪਹੁੰਚ ਕੇ ਤੇ ਜੋੜ ਮੇਲੇ ਦੇ ਤੁਹਾਨੂੰ ਦਰਸ਼ਨ ਕਰਵਾਵਾਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚ ਸਕਣ। ਸੋ ਠੀਕ ਆ ਸੰਗਤ ਜੀ, ਮਿਲਦੇ ਆ ਅਗਲੀ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।